ਨੈਸ਼ਨਲ ਹਾਈਵੇ ਬਵੰਜਾ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਜਿਹੜਾ ਸੰਗਰੂਰ ਤੋਂ ਦਿੱਲ- ਦਿੱਲੀ ਜਾਂਦਾ ਹੈ। ਇੱਥੇ ਮੁਲਾਜ਼ਮਾਂ ਵੱਲੋਂ ਟੋਲ ਫ੍ਰੀ ਕਰ ਦਿੱਤਾ ਗਿਆ ਹੈ। ਟੋਲ ਫ੍ਰੀ ਕਰਕੇ ਪ੍ਰੋਟੈਸਟ ਕੀਤਾ ਜਾ ਰਿਹਾ ਹੈ। ਜਿੰਨੀ ਗੱਡੀਆਂ ਹੈ, ਟੋਲ ਫ੍ਰੀ ਹੈ। ਇਹਨਾਂ ਦੀ ਇੱਕੋ ਮੰਗ ਹੈ ਮੁਲਾਜ਼ਮਾਂ ਦੀ ਵੀ ਜਿਹੜੀ ਟੋਲ ਕੰਪਨੀ ਹੈ, ਇਹ ਜਿਹੜੇ ਦਸ ਕਾਊਂਟਰ ਬਣਾਏ ਹੈ, ਦਸ ਕਾਊਂਟਰਾਂ की ਬਜਾਏ ਦੋ ਤਿੰਨ ਕਾਊਂਟਰ ਚਲਾਏ ਜਾਂਦੇ ਹੈ। ਉਸਕੇ ਬਾਅਦ ਇੱਕ ਸਰਵਿਸ ਲਾਈਨ ਪਰਲੇ ਪਾਸੇ ਹੈ, ਜਿੱਥੇ ਇਸ ਕੰਪਨੀ ਦੇ ਮੁਲਾਜ਼ਮ ਵਸੂਲੀ ਕਰਦੇ ਹੈ। ਜਿਹੜੀ ਸੀਸੀ ਫੁਟੇਜ ਵੀ ਦਿਖਾਈ ਦੇ ਰਹੀ ਹੈ, ਉਹ ਇਹਨਾਂ ਦਾ ਕਹਿਣਾ ਹੈ ਉਹ ਟੋਲ ਨੂੰ ਫ੍ਰੀ ਕਰ ਕਰਕੇ ਇਹ ਪਰਲੇ ਪਾਸੇ ਜਿਹੜਾ ਪੈਸਾ ਵਸੂਲਿਆ ਜਾ ਰਿਹਾ ਹੈ, ਉਹ ਸਰਕਾਰ ਨੂੰ ਚੂਨਾ ਲਾਇਆ ਜਾ ਰਿਹਾ ਹੈ। ਔਰ ਇਸ ਦੀ ਇਸੀ ਮੰਗ ਨੂੰ ਲੈ ਕੇ ਇਨ ਮੁਲਾਜ਼ਮਾਂ ਵੱਲੋਂ ਇਸ ਕੰਪਨੀ ਦੇ ਖਿਲਾਫ ਪ੍ਰਦਰਸ਼ਨ ਕੀਤਾ ਗਿਆ ਹੈ ਔਰ ਇਹ ਪੂਰੇ ਪੰਜਾਬ ਵਿੱਚ ਚੇਤਾਵਨੀ ਦਿੱਤੀ ਗਈ, ਜੇ ਇਸ ਕੰਪਨੀ ਨੂੰ ਟੋ ਬਲੈਕ ਲਿਸਟ ਨਹੀਂ ਕੀਤਾ ਜਾਂਦਾ, ਕਿਉਂਕਿ ਸਰਕਾਰ ਨੂੰ ਚੂਨਾ ਲਾਇਆ ਜਾ ਰਿਹਾ ਹੈ, ਤਾਂ ਅਸੀਂ ਔਰ ਪੰਜਾਬ ਕੇ ਜਿੰਨੇ ਪਚਵੰਜਾ toll plaza ਹੈ, ਉਹਨਾਂ ਨੂੰ ਅਸੀਂ ਬੰਦ ਕਰ ਦਾਂਗੇ। ਇਹ ਜਿਹੜੇ ਪੰਜਾਬ ਦੇ ਪ੍ਰਧਾਨ ਹੈ ਟੋਲ ਕਰਮਚਾਰੀ ਯੂਨੀਅਨ ਦੇ, ਦਰਸ਼ਨ ਸਿੰਘ ਲਾਡੀ ਨੇ ਐਲਾਨ ਕਰ ਦਿੱਤਾ ਹੈ। ਮੁਲਾਜ਼ਮਾਂ ਦੀ ਇੱਕੋ ਮੰਗ ਹੈ ਵੀ ਇਸ ਕੰਪਨੀ ਵੱਲੋਂ ਜਿਹੜੀ ਲੂਟ ਖਸੁੱਟ ਕੀਤੀ ਜਾ ਰਹੀ ਹੈ, ਸਰਕਾਰ ਨੂੰ ਚੂਨਾ ਲਾਇਆ ਜਾ ਰਿਹਾ ਹੈ, ਉਹ ਰੋਕਿਆ ਜਾਵੇ ਔਰ ਪੁਲਿਸ ਇਸ ਦੀ ਜਾਂਚ ਕਰੇ ਔਰ ਕਾਰਵਾਈ ਕਰੇ। ਜਦੋਂ ਤੱਕ ਇਹ toll plaza ਫ੍ਰੀ ਰਹਿੰਦਾ ਹੈ, ਜਦ ਤੱਕ ਇਸਕੇ ਖਿਲਾਫ ਕੋਈ ਕਾਰਵਾਈ ਨਹੀਂ ਹੁੰਦੀ।
ਮੈਂ ਦਰਸ਼ਨ ਸਿੰਘ ਲਾਡੀ, ਸੂਬਾ ਪ੍ਰਧਾਨ, toll plaza worker union Punjab. ਆ ਮੇਰੇ ਪਿੱਛੇ ਜਿਹੜਾ ਟੋਲ ਪਲਾਜ਼ਾ ਲੱਗਿਆ ਹੋਇਆ, ਇਹ ਅੱਠ ਤੋਂ ਦਸ ਲਾਈਨਾਂ ਦਾ ਲੱਗਿਆ ਹੋਇਆ, ਜਿਹੜਾ ਕਿ ਸੈਂਟਰ ਸਰਕਾਰ, ਭਾਰਤ ਸਰਕਾਰ ਦੇ National Highway Authority of India ਦੇ ਰੂਲਾਂ ਮੁਤਾਬਕ, ਉਹਨਾਂ ਦੇ ਗਾਈਡਲਾਈਨਾਂ ਮੁਤਾਬਕ, ਉਹਨਾਂ ਦੇ ਇਸ ਟੋਲ ਪਾਲਿਸੀ ਦੇ ਮੁਤਾਬਕ ਜਿਹੜਾ ਲੱਗਿਆ ਹੋਇਆ। ਪਰ ਇਸ ਟੋਲ ਪਲਾਜ਼ੇ ਦੇ ਨਾਲ ਹੀ ਇੱਕ ਆ ਕੰਧ ਬਣੀ ਹੋਈ ਆ ਤੇ ਕੰਧ ਦੇ ਪਰਲੇ ਪਾਸੇ ਵੱਡੀ ਲਾਈਨ ਬਣੀ ਹੋਈ ਆ, ਜਿੱਥੇ ਗੈਰ ਕਾਨੂੰਨੀ ਤਰੀਕੇ ਨਾਲ ਇਹ ਜਿਹੜੀ ਟੋਲ ਪਲਾਜ਼ਾ ਕੰਪਨੀ ਆ ਗੈਰ ਕਾਨੂੰਨੀ ਵਸੂਲੀ ਕਰ ਰਹੀ ਆ। ਕਰੋੜਾਂ ਰੁਪਈਆ ਉੱਥੇ ਵਸੂਲਿਆ ਜਾ ਰਿਹਾ, ਨਾ ਤਾਂ ਕੋਈ ਪਰਚੀ ਦਿੱਤੀ ਜਾ ਰਹੀ ਆ, ਨਾ ਕਿਸੇ ਸਿਸਟਮ 'ਚ ਲਿਆਂਦਾ ਜਾ ਰਿਹਾ, ਨਾ ਕਿਸੇ ਫੁਟੇਜ ਦੇ ਵਿੱਚ ਆ ਰਿਹਾ। ਸਰਕਾਰ ਨੂੰ ਘਾਟਾ ਦਿਖਾ ਕੇ ਵੀ ਇਹ ਟੋਲ ਪਲਾਜ਼ੇ ਤੇ ਘਾਟਾ ਪੈ ਰਿਹਾ, ਟੋਲ ਪਲਾਜ਼ੇ ਤੇ ਕਲੈਕਸ਼ਨ ਘਾਟਾ, ਇੱਥੇ ਨੁਕਸਾਨ ਹੋ ਰਿਹਾ, ਬਾਰ-ਬਾਰ ਇਸ ਨੂੰ ਸਰੈਂਡਰ ਕਰਨ ਦੀਆਂ ਸਰਕਾਰ ਨੂੰ ਐਪਲੀਕੇਸ਼ਨਾਂ ਦਿੱਤੀਆਂ ਜਾ ਰਹੀਆਂ ਨੇ। ਹੁਣ ਵੀ ਜਿਹੜੀ ਸੋਨੂ ਕੁਮਾਰ ਕੰਪਨੀ ਆ, ਉਹਨੇ ਆਪਦਾ ਇਸ ਟੋਲ ਉੱਤੇ ਕਲੈਕਸ਼ਨ ਘਟਾ ਕੇ, ਟ੍ਰੈਫਿਕ ਘਟਾ ਕੇ, ਆਪਣੇ ਟੋਲ ਨੂੰ ਜਿਹੜਾ ਹੈਗਾ ਘਾਟੇ ਵਿੱਚ ਸ਼ੋਅ ਕਰਕੇ ਸਰੈਂਡਰ ਕਰਨ ਦੀ ਐਪਲੀਕੇਸ਼ਨ ਪਾ ਦਿੱਤੀ। ਪਰ ਦੂਸਰੇ ਪਾਸੇ ਆਪਦੇ ਹੀ ਕੰਪਨੀ ਤੋਂ ਘਾਟੇ ਦੇ ਵਿੱਚ ਟੈਂਡਰ ਕਢਾ ਕੇ ਉਹ ਤੋਂ ਟੈਂਡਰ ਪਵਾ ਦਿੱਤਾ ਤੇ ਇੱਥੋਂ ਦੇ ਜਿਹੜੇ ਕੰਮ ਕਰਨ ਵਾਲੇ ਕਿਰਤੀ ਨੇ, ਉਹਨਾਂ ਨੂੰ ਹਰਾਸਮੈਂਟ, ਤੰਗ ਪਰੇਸ਼ਾਨ, ਕੱਢਣ ਦੀਆਂ ਧਮਕੀਆਂ ਤੱਕ ਦੇ ਦਿੱਤੀਆਂ। ਬਿਲਕੁਲ ਮੁਲਾਜ਼ਮਾਂ ਨੂੰ ਕੱਢਣ ਵਾਸਤੇ, ਦੂਸਰਾ ਆਪਣੀ ਦੂਸਰੀ ਕੰਪਨੀ ਨੂੰ ਘਾਟੇ ਦੇ ਵਿੱਚ ਨੌਂ ਲੱਖ ਅਠਾਰਾਂ ਹਜ਼ਾਰ, ਜਿੱਥੇ ਸਾਢੇ ਗਿਆਰਾਂ ਬਾਰਾਂ ਲੱਖ ਦੇ ਵਿੱਚ ਇਹ ਟੈਂਡਰ ਚੱਲ ਰਿਹਾ। ਹੁਣ ਕੰਪਨੀ ਨੇ ਸਰੈਂਡਰ ਕਰਕੇ ਨੌਂ ਲੱਖ ਅਠਾਰਾਂ ਹਜ਼ਾਰ ਸ੍ਰੀ ਗਣੇਸ਼ ਕੰਪਨੀ ਨਾਮ ਦੀ ਆਪਦੀ ਉਹ ਇਹਨਾਂ ਦੀ ਕੰਪਨੀ, ਆਪਦੀ ਉਹ ਭਾਈਵਾਲ ਆ, ਆਪਦੀ ਉਹ ਕੰਪਨੀ ਤੋਂ ਘਾਟੇ 'ਚ ਟੈਂਡਰ ਪਵਾ ਕੇ ਦੋ ਲੱਖ ਰੁਪਇਆ ਪ੍ਰੋਫਿਟ ਕਰਨ ਦੀ ਸਾਜ਼ਿਸ਼ ਦੇ ਵਿੱਚ ਲੱਗੀ ਹੋਈ ਆ ਤੇ ਉਹ ਟੈਂਡਰ ਨਿਕਲਿਆ ਵੀ ਆ। ਪਰ ਅਸੀਂ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਸਖਤ ਆਪਣੇ ਲਫ਼ਜ਼ਾਂ ਦੇ ਵਿੱਚ, ਬਿਆਨਾਂ ਦੇ ਵਿੱਚ ਇਹ ਚੇਤਾਵਨੀ ਦਿੰਦੇ ਆ ਕਿ ਜੇਕਰ ਲੀਗਲ ਜਿਹੜਾ ਟੋਲ ਪਲਾਜ਼ਾ ਬਣਿਆ ਹੋਇਆ, ਉਸ ਟੋਲ ਪਲਾਜ਼ੇ ਦੇ ਉੱਪਰ ਸਹੀ ਉਗਰਾਹੀ ਨਹੀਂ ਹੁੰਦੀ ਅਤੇ ਨਜਾਇਜ਼ ਜਿਹੜਾ ਟੋਲ ਪਲਾਜ਼ਾ ਨੇ ਸਾਈਡ ਤੇ ਲਾ ਕੇ ਲੱਖਾਂ ਰੁਪਏ ਰੋਜ਼ ਦਾ, ਦੋ ਤੋਂ ਸਵਾ ਦੋ ਲੱਖ ਰੁਪਏ ਰੋਜ਼ ਦਾ ਕਮਾਇਆ ਜਾ ਰਿਹਾ, ਉਹਦੇ ਸੀਸੀਟੀਵੀ ਰਿਕਾਰਡ, ਉਹਦੇ ਸਾਰੇ ਪ੍ਰੂਫ ਇੱਥੇ ਜਿਹੜੇ ਇਹਨਾਂ ਦੇ ਸਿਸਟਮ ਦੇ ਵਿੱਚ ਜੁੜੇ ਹੋਏ ਨੇ। ਇੱਥੇ ਦਾ National Highway Authority of India ਕੁੰਭਕਰਨੀ ਨੀਂਦ ਸੁੱਤਾ ਪਿਆ ਹੋਇਆ, ਪਰ ਕੋਈ ਉਹਦਾ ਇਸ ਵੱਲ ਧਿਆਨ ਨਹੀਂ ਹੈਗਾ। ਇਸ ਕਰਕੇ ਅਸੀਂ ਕਹਿੰਦੇ ਆ ਕਿ ਕੰਪਨੀ ਦੇ ਉੱਪਰ ਸਖਤ ਐਕਸ਼ਨ ਲਿੱਤਾ ਜਾਵੇ। ਜਿਹੜਾ ਇਹਦਾ ਡਾਇਰੈਕਟਰ ਆ, ਸੋਨੂ ਕੁਮਾਰ, ਕੰਪਨੀ ਦਾ ਮਾਲਕ ਆ, ਉਹਦੇ ਖਿਲਾਫ ਚਾਰ ਸੌ ਵੀਹ ਦਾ ਮੁਕੱਦਮਾ ਦਰਜ ਕਰਕੇ ਜਿਹੜੀ ਇੱਥੋਂ ਦੀ ਮੈਨੇਜਮੈਂਟ ਆ, ਉਹਨੂੰ ਅੰਦਰ ਕੀਤਾ ਜਾਵੇ।
ਤੁਸੀਂ ਪੁਲਿਸ ਨੂੰ ਸ਼ਿਕਾਇਤ ਕੀਤੀ? ਪੁਲਿਸ ਨੂੰ ਸ਼ਿਕਾਇਤ ਕੀਤੀ ਹੈ ਸਾਰੀ?
ਅਸੀਂ ਇੱਥੋਂ ਦੇ ਪ੍ਰਸ਼ਾਸਨ ਨੂੰ, ਇੱਥੋਂ ਦੇ ਐਸਡੀਐਮ ਸਾਹਿਬ ਨੂੰ, ਡੀਸੀ ਸਾਹਿਬ ਨੂੰ, ਡੀਆਈਜੀ ਸਾਹਿਬ ਨੂੰ ਅਤੇ ਹੋਰ ਸੰਬੰਧਿਤ ਕੰਸਰਨ ਡਿਪਾਰਟਮੈਂਟ ਚੇਅਰਮੈਨ, ਚਾਹੇ ਇੱਥੋਂ ਦਾ National Highway Authority of India, ਉਹਨਾਂ ਨੂੰ ਲਿਖਤੀ ਰੂਪ ਦੇ ਅਸੀਂ ਦੇ ਕੇ ਚੁੱਕੇ ਵੀ ਇਸ ਉੱਤੇ ਐਕਸ਼ਨ ਲਿੱਤਾ ਜਾਵੇ, ਪਰ ਹਜੇ ਤੱਕ ਜਿਹੜਾ ਹੈਗਾ ਇੱਥੋਂ ਦੀ ਉੱਚ ਪੱਧਰ ਤੌਰ ਤੇ ਇਸ ਜਿਹੜਾ ਹੈਗਾ ਕੰਪਨੀ ਦੀ ਭਾਈਵਾਲ ਹੋਣ ਕਰਕੇ ਇਸ ਕੰਪਨੀ ਦੇ ਖਿਲਾਫ ਐਕਸ਼ਨ ਨਹੀਂ ਲਿੱਤਾ ਜਾ ਰਿਹਾ। ਅੱਜ ਅਸੀਂ ਇਸ ਕੰਪਨੀ ਦੇ ਖਿਲਾਫ ਐਕਸ਼ਨ ਦੀ ਤਿਆਰੀ ਦੇ ਵਿੱਚ ਆਏ ਆ। ਜੇਕਰ toll plaza ਫ੍ਰੀ ਕਰਕੇ ਆ, ਅਣਮਿੱਥੇ ਸਮੇਂ ਲਈ ਫ੍ਰੀ ਆ, ਕੱਲਾ ਇਹ ਨਹੀਂ, ਜਿੰਨੇ ਵੀ ਸੋਨੂ ਕੁਮਾਰ ਦੇ, ਚਾਹੇ ਉਹ ਲਾਡੋਵਾਲ ਟੋਲ ਹੋਵੇ, ਚਾਹੇ ਅਜੀਜ਼ਪੁਰ ਟੋਲ ਹੋਵੇ, ਅਸੀਂ ਉਹਨੂੰ ਵੀ ਨਾਲ ਦੀ ਨਾਲ ਹੁਣ ਅਸੀਂ ਇੱਥੋਂ ਜੇਕਰ ਕੋਈ ਹੱਲ ਨਹੀਂ ਹੁੰਦਾ ਤੇ ਉਹਨੂੰ ਬੰਦ ਦੀ ਕਾਲ ਦੇਵਾਂਗੇ। ਜੇਕਰ ਫਿਰ ਵੀ ਇਸ ਕੰਪਨੀ ਦੇ ਐਕਸ਼ਨ ਨਹੀਂ ਲਿੱਤਾ ਜਾਂਦਾ ਤੇ ਅਸੀਂ ਪੂਰੇ ਪੰਜਾਬ ਭਰ ਦੇ ਜਿੰਨੇ ਟੋਲ ਪਲਾਜ਼ਾ ਨੇ, ਚੁਰੰਜਾ ਦੇ ਚੁਰੰਜਾ ਸਾਰੇ ਟੋਲ ਪਲਾਜ਼ੇ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਬੰਦ ਦਿਖਣਗੇ। ਇਸ ਕੰਪਨੀ ਨੇ ਵੱਡਾ ਫਰਾਡ, ਵੱਡਾ ਘਪਲਾ, ਕਰੋੜਾਂ ਰੁਪਈਏ ਦਾ ਨਜਾਇਜ਼ ਲੋਕਾਂ ਦੇ ਉਗਰਾਹੀ ਕੈਸ਼ ਦੇ ਰੂਪ ਵਿੱਚ ਲਈ ਆ। ਅਸੀਂ ਉਸ ਨੂੰ ਬਰਦਾਸ਼ਤ ਨਹੀਂ ਕਰਕੇ ਕੱਲਾ ਕੱਲਾ ਰੁਪਈਆ ਲੋਕਾਂ ਨੂੰ ਦੇਣਾ ਪਊਗਾ ਜਿਹੜੇ ਲੋਕਾਂ ਤੋਂ ਨਜਾਇਜ਼ ਪੈਸਾ ਵਸੂਲ ਰਹੇ ਨੇ ਸਾਈਡ ਤੇ ਪੈਰਲਲ ਟੋਲ ਪਲਾਜ਼ਾ ਲਾ ਕੇ ਦਿਨ ਦਿਹਾੜੇ। ਇਹ ਵੀ ਨਹੀਂ ਹੈਗਾ ਕਿ ਰਾਤ ਨੂੰ ਚੋਰੀ ਸਪੋਰੀ ਪੈਸੇ ਲੈ ਜਾਂਦਾ, ਦਿਨ ਦਿਹਾੜੇ ਨਾਕਾ ਖੋਲ ਕੇ ਰੋਡ ਸਾਈਡ ਤੇ ਬਣਾ ਕੇ ਕੈਸ਼ ਦੇ ਰੂਪ ਦੇ ਵਿੱਚ ਕਾਗਜ਼ਾਂ ਦੇ ਉੱਤੇ ਲਿਖ ਲਿਖ ਕੇ ਪੈਸੇ ਲੈ ਜਾ ਰਹੇ ਨੇ। ਇਹ ਸ਼ਰੇਆਮ ਧੱਕਾ, ਅਸੀਂ ਇਹ ਧੱਕਾ ਪੰਜਾਬ ਦੇ ਲੋਕਾਂ ਨਾਲ ਨਹੀਂ ਹੋਣ ਦੇਣਾ। ਜਿੱਥੇ ਅਸੀਂ ਵਰਕਰਾਂ ਦੇ ਨਾਲ ਖੜੇ ਆ, ਉੱਥੇ ਅਸੀਂ ਪੰਜਾਬ ਦੇ ਲੋਕਾਂ ਦੇ ਨਾਲ ਵੀ ਖੜੇ ਆ।
ਠੀਕ ਹੈ।
ਸਰ, ਤੁਸੀਂ ਠੱਗੀ ਦੇਖ ਰਹੇ ਹੋ ਕਿ ਇਹ ਘੱਟ ਤੋਂ ਘੱਟ ਦਸ ਲਾਈਨ ਦਾ ਟੋਲ ਪਲਾਜ਼ਾ ਸਰਕਾਰ ਵੱਲੋਂ ਬਣਾਇਆ ਗਿਆ। ਜਿਹੜੀ ਵੀ ਗੱਡੀ ਵਿਚਰਦੀ ਹੈ, ਲਾਈਨਾਂ ਦੇ ਵਿੱਚ ਦੀ ਜਾਂਦੀ ਹੈ, ਕਿਉਂਕਿ ਇੱਕ ਤਾਂ ਉਹਦਾ ਸੀਸੀਟੀਵੀ ਦੇ ਵਿੱਚ ਰਿਕਾਰਡ ਹੁੰਦਾ ਔਰ ਹਮੇ ਤੁਹਾਨੂੰ ਪਤਾ ਹੈ ਜੋ ਅੱਜ ਕੱਲ੍ਹ ਪੰਜਾਬ ਦੇ ਹਾਲਾਤ ਹੋਏ ਨੇ, ਰਿਕਾਰਡ ਰੱਖਣਾ ਬਹੁਤ ਜ਼ਰੂਰੀ ਆ। ਔਰ ਇਸ ਕੰਪਨੀ ਵੱਲੋਂ ਇੱਕ ਪੈਰਲਲ ਟੋਲ ਆਪਣੀ ਮਰਜ਼ੀ ਦੇ ਨਾਲ ਲਾ ਕੇ ਸਾਈਡ ਤੇ ਬਾਈਪਾਸ ਬਣਾ ਕੇ ਇੱਥੇ ਕਲੈਕਸ਼ਨ ਕੀਤੀ ਜਾ ਰਹੀ ਆ, ਜੋ ਕਿ ਗਵਰਨਮੈਂਟ ਦੇ ਨਾਲ ਵੀ ਇਹ ਚਾਰ ਸੌ ਵੀਹ ਕਰ ਰਹੇ ਨੇ ਔਰ ਜਿਹੜੇ ਵਰਕਰ ਨੇ ਉਹਨਾਂ ਨੂੰ ਉਹਨਾਂ ਦੇ ਬਣਦੇ ਹੱਕ ਨਹੀਂ ਮਿਲ ਰਿਹਾ। ਸੋ ਮੁਲਾਜ਼ਮਾਂ ਨੂੰ ਬਿਲਕੁਲ ਨੌਕਰੀ ਤੋਂ ਬਾਹਰ ਕੱਢਣ ਦੀਆਂ ਧਮਕੀਆਂ ਮਿਲ ਰਹੀਆਂ ਔਰ ਅਸੀਂ ਇਸ ਕੰਪਨੀ ਨੂੰ ਸਖਤ ਸ਼ਬਦਾਂ ਦੇ ਵਿੱਚ ਕਹਿਣਾ ਚਾਹੁੰਦੇ ਹਾਂ, ਅਗਰ ਇਸ ਕੰਪਨੀ ਆਪਣੀਆਂ ਹਰਕਤਾਂ ਤੋਂ ਬਾਜ਼ ਨਾ ਆਈ, ਇਹ ਜੋ ਅੱਜ ਧਰਨਾ ਇੱਥੇ ਟੋਲ ਪਲਾਜ਼ੇ ਤੇ ਲੱਗਿਆ ਔਰ ਇਹ ਉਦੋਂ ਹੀ ਧਰਨਾ ਇੱਥੋਂ ਉੱਠੇਗਾ ਜਦੋਂ ਇੱਥੇ ਸਾਰੀਆਂ ਜੋ ਮੰਗਾਂ ਇਹਨਾਂ ਦੀਆਂ ਹੱਲ ਹੋ ਜਾਵੇਗਾ ਔਰ ਕੰਪਨੀ ਰਾਈਟ ਤਰੀਕੇ ਨਾਲ ਟੋਲ ਕੱਟੇ ਜੋ ਪ੍ਰਸ਼ਾਸਨ ਦੇ ਤਰੀਕੇ ਨਾਲ ਬਣਦਾ।
ਮੁਲਾਜ਼ਮ ਧਮਕੀ ਦੇ ਰਹੇ ਹੈ ਕੋਈ ਨਿਕਾਲਣ ਦੀ?
ਮੇਰਾ ਨਾਮ ਸੁਖਜੀਤ ਸਿੰਘ ਹੈ ਜੀ, ਸੂਬਾ ਜਨਰਲ ਸਕੱਤਰ toll plaza worker union Punjab ਤੋਂ ਹੈ ਜੀ। ਜੋ ਅੱਜ ਦਾ ਮਸਲਾ ਹੈ, ਇਹ ਮਸਲਾ ਇਹ ਹੈ ਕਿਉਂਕਿ ਜਿਹੜੀ ਕੰਪਨੀ ਇਹ ਚੋਰੀ ਕਰ ਰਹੀ ਹੈ, ਜੋ ਸਰਕਾਰ ਨੂੰ ਚੂਨਾ ਲਾ ਰਹੀ ਹੈ, ਸਰਕਾਰ ਕੋਲ ਪੈਸਾ ਜਾਣਾ ਚਾਹੀਦਾ ਹੈ, ਉਹ ਆਪਣੇ ਗਲਤ ਤਰੀਕੇ ਨਾਲ ਕਰ ਰਹੀ ਹੈ। ਟੋਲ ਪਲਾਜ਼ੇ ਦੀਆਂ ਲਾਈਨਾਂ ਤੇ ਦਸ ਬਣੀਆਂ ਹੋਈਆਂ ਨੇ, ਦਸ ਵਿੱਚ ਦੀ ਉਹ ਕਲੈਕਸ਼ਨ ਨਹੀਂ ਕਰ ਰਹੇ, ਉਹ ਆਪ ਤੋਂ ਆਪ ਤੋਂ ਅਲੱਗ ਤੋਂ ਟੋਲ ਬਣਾ ਕੇ ਸਾਈਡ ਵਿੱਚ ਦੀ ਕੱਢ ਰਹੇ ਨੇ। ਸਾਰੀਆਂ ਪਰਚੀਆਂ ਅਮ, ਜਿਹੜੀਆਂ ਨੋਟ ਕਰਕੇ ਆਪਦੇ ਕਾਗਜ਼ ਪੱਤਰ ਤੇ ਸਿੰਪਲੀ, ਕੋਈ ਉਹ ਨਹੀਂ ਹੈ ਸਰਕਾਰ ਦੀ ਪਰਚੀ ਨਹੀਂ ਦਿੰਦੇ, ਉਹ ਆਪਦੇ ਵੱਲੋਂ ਕਰਕੇ ਉਹ ਸਾਈਡ ਤੋਂ ਗੱਡੀਆਂ ਕੱਢ ਰਹੇ ਨੇ। ਤੇ ਜੇ ਯੂਨੀਅਨ ਵੱਲੋਂ, ਮੁਲਾਜ਼ਮਾਂ ਵੱਲੋਂ ਇਹਦਾ ਵਿਰੋਧ ਕੀਤਾ ਗਿਆ ਹੈ, ਤਾਂ ਮੁਲਾਜ਼ਮਾਂ ਨੂੰ ਕਹਿੰਦੇ ਨੇ ਵੀ ਤੁਹਾਨੂੰ ਨੌਕਰੀ ਤੋਂ ਕੱਢ ਦਿੱਤਾ ਜਾਊਗਾ ਤੇ ਤੁਹਾਡੇ ਤੇ ਐਫ ਆਈ ਆਰ ਕਰਵਾਈ ਜਾਊਗੀ, ਕਿਉਂਕਿ ਉਹਨਾਂ ਕੋਲੋਂ ਕੋਆਪਰੇਟ ਘਰਾਣੇ ਹੋਣ ਕਰਕੇ ਸਭ ਕੁਝ ਹੁੰਦਾ ਹੈ। ਉਹ ਮੁਲਾਜ਼ਮਾਂ ਦੇ ਪ੍ਰੈਸ਼ਰ ਪਾ ਰਹੇ ਨੇ ਵੀ ਤੁਸੀਂ ਇਸ ਗੱਲ ਨੂੰ ਦੱਬ ਦਿਓ, ਇੱਥੇ ਦੱਬ ਦਿਓ, ਕੋਈ ਗੱਲ ਨਾ ਕਰੋ। ਪਰ ਇਹ ਯੂਨੀਅਨ ਹੈ, ਇਹ ਲੋਕਾਂ ਨਾਲ ਖੜੀ ਹੈ, ਪੰਜਾਬ ਦੇ ਲੋਕਾਂ ਨਾਲ ਖੜੀ ਹੈ। ਜੋ ਆਪਦੀ ਜੇਬਾਂ 'ਚੋਂ ਟੈਕਸ ਦਿੰਦੇ ਨੇ, ਉਹ ਸਰਕਾਰ ਨੂੰ ਟੈਕਸ ਜਾਣਾ ਚਾਹੀਦਾ ਹੈ, ਉਹ ਇਹਨਾਂ ਕੋਆਪਰੇਟ ਘਰਾਣੇ ਨੂੰ ਨਹੀਂ ਜਾਣਾ ਚਾਹੀਦਾ।
मेरा नाम प्रदीप मोर है, पैंद toll plaza मैनेजर।
हाँ जी,
ये सर अपना ये खनौरी से पातड़ा की तरफ जो रोड जा रहा है, इसके बीच में ये पैंद गांव में toll plaza स्थित है अपना जी, नेशनल हाईवे जी।
नेशनल
सर नहीं, ये क्या है कि ये इन्होंने यूनियन बना रखी है अपनी, और जो कंपनी को ब्लैकमेल करने का काम पूरे पंजाब में इन्होंने थर्टी टू प्लाजा पे कब्जा किया हुआ है। इनकी अनुचित मांगे हैं कुछ जो गाइडलाइन से बाहर हैं। ये कंपनियों पे दबाव बना के ब्लैकमेलिंग करके ये खुद हफ्ता वसूली करते हैं यहाँ से। हमारी कंपनी तो अभी आई है, अभी दस पंद्रह दिन ही हुई है, हमें तो प्रॉपरली चलाना ही भी नहीं दिया अभी तक प्लाजा इन्होंने। पंद्रह दिन में इन्होंने छः से सात बार बंद कर दिया है। ऐसी कोई वो नहीं है जी जो ये बोल रहे हैं। इनकी कुछ अनुचित मांगे हैं
नहीं, ये कह रहे हैं ये कह रहे हैं सीसी फुटेज है हमारे पास, सब रिकॉर्ड है, सारी चीज़ें हैं।
तो वो वो अपना पेश करें जी जो भी है।
ठीक,
ये कंपनियों पे दबाव बना के अनुचित तरीके से गुंडा
ये जो आरोप है इनके सही हैं क्या गलत?
नहीं, ये बिल्कुल निराधार आरोप हैं, इनमें कोई सत्य नहीं है।
आप सही सिस्टम से ले रहे हैं मतलब?
जी जी बिल्कुल सिस्टम से, बिल्कुल एन एच ए गाइडलाइन के अनुसार जो चीज़ें चल रही है हमारी प्रॉपर चल रही हैं जी।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.